ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਲਈ Farmtrac 60 ਸੇਲ ਵਾਸਤੇ ਲੈ ਕੇ ਆਏ ਹਾਂ ਦੋਸਤੋ। ਬਹੁਤ ਹੀ ਚੰਗਾ ਤੇ ਬਹੁਤ ਹੀ ਨਵਾਂ ਟਰੈਕਟਰ ਹੈ ਦੋਸਤੋ। ਅਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ। Farmtrac 60 ਹੈ ਦੋਸਤੋ, 2010 ਮਾਡਲ ਹੈ, ਡਬਲ ਕਲੱਚ ਦੇ ਵਿੱਚ ਟਰੈਕਟਰ ਹੈ ਦੋਸਤੋ। ਜੇ ਗੱਲ ਕਰੀਏ ਆਪਾਂ ਟਰੈਕਟਰ ਦੇ ਟਾਇਰਾਂ ਦੀ, ਪਿਛਲੇ ਟਾਇਰਾਂ ਦੀ ਕੰਡੀਸ਼ਨ ਦੋਸਤੋ 95 ਪੈਸੇ ਤੇ ਅਗਲੇ ਟਾਇਰਾਂ ਦੀ ਕੰਡੀਸ਼ਨ ਦੋਸਤੋ ਬਿਲਕੁਲ ਨਵੇਂ ਹੈ। ਇੰਜਨ ਗੇਅਰ ਦਾ ਟਰੈਕਟਰ ਦੋਸਤੋ ਬਿਲਕੁਲ ਓਕੇ ਹੈ। ਬਾਕੀ ਤੁਸੀਂ ਵੀਡੀਓ ਦੇ ਵਿੱਚ ਟਰੈਕਟਰ ਦੀ ਕੰਡੀਸ਼ਨ ਦੇਖ ਹੀ ਸਕਦੇ ਹੋ ਦੋਸਤੋ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਦੋਸਤੋ। ਅਤੇ ਜੇ ਗੱਲ ਕਰੀਏ ਆਪਾਂ ਇਸ ਦੇ ਰੇਟ ਦੀ, ਰੇਟ ਹੈਗਾ ਦੋਸਤੋ ਇਹਦਾ 2,65,000 ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਾਲਕ ਵੀਰ ਦਾ ਦੋਸਤੋ ਮੋਬਾਈਲ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ ਜੀ। ਮਾਲਕ ਵੀਰ ਦਾ ਨਾਮ ਹੈਗਾ ਸ਼ਿਵਰਾਜ ਸਿੰਘ, ਨੰਬਰ ਹੈਗਾ ਜੀ ਉਹਨਾਂ ਦਾ 8591090790 ਉਹਨਾਂ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।